ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ। ਇੱਕ ਵਾਰੀ ਫਿਰ ਅੱਜ ਤੁਹਾਡੇ ਲਈ ਲੈ ਕੇ ਆ ਆ ਗਏ ਹਾਂ ਅੱਜ ਆਪਾਂ ਇੱਕ ਛੋਟੀ ਕਾਰ। ਕਿਸੇ ਵੀਰ ਭਰਾ ਦੀ ਡਿਮਾਂਡ ਸੀ ਕਿ ਆਪਾਂ ਛੋਟੀ ਫੈਮਿਲੀ ਵਾਸਤੇ ਛੋਟੀ ਜਿਹੀ ਗੱਡੀ ਲੈਣੀ ਆ, ਡੀਜ਼ਲ ਵਾਲੀ ਗੱਡੀ ਲੈਣੀ ਆ, ਜਿਹਦੀ ਐਵਰੇਜ ਵੀ ਵਧੀਆ ਹੋਵੇ। ਐਵਰੇਜ ਤਕਰੀਬਨ ਛੱਬੀ ਸਤਾਈ ਦੇ ਲਵੇ ਦੇ ਦਿੰਦੀ ਆ, ਰੈਗੂਲਰ ਐਵਰੇਜ ਬਾਈ ਤੋਂ ਤੇਈ ਦੀ ਗੱਡੀ ਦੀ ਹੁੰਦੀ ਆ। ਨੰਬਰ ਪੰਜਾਬ ਦਾ। ਹੁਣ ਕੁਝ ਵੀਰਾਂ ਦਾ ਹੁੰਦਾ ਵੀ ਆਪਾਂ ਨੂੰ ਯਾਰ ਪਾਸਿੰਗ ਚਾਹੀਦੀ ਹੈ, ਪਾਸਿੰਗ ਖਤਮ ਹੋਣ ਵਾਲੀ, ਇਹਦੀ ਪਾਸਿੰਗ ਦਿਓ ਸਾਨੂੰ। ਤਾਂ ਇਹ ਗੱਡੀ ਦੀ ਪਾਸਿੰਗ ਤੀਹ ਤੱਕ ਪਈ ਆ, ਚੌਦਾਂ ਰਜਿਸਟਰਡ ਪੰਦਰਾਂ, ਨੰਬਰ ਪੰਜਾਬ, ਸਿਰਫ ਬਹੱਤਰ ਤਿਹੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਕਾਰ ਆ, ਆਟੋ ਕਲਾਈਮੇਟ ਏਸੀ ਆ। ਦੇਵਾਂਗੇ ਆਪਾਂ ਸਾਰੀ ਗੱਡੀ ਦੀ ਡਿਟੇਲ, ਉਸ ਤੋਂ ਪਹਿਲਾਂ ਵੀ ਪਤਾ ਕਰ ਲਓ note. Dhuri car Bazar, M K bypass road, opposite T V S agency, smart point, ਸ਼ਹਿਰ, ਲੋਕੇਸ਼ਨ ਧੂਰੀ। ਗੱਡੀ ਚੈੱਕ ਕਰੋ, ਦੋ ਹਜ਼ਾਰ ਚੌਦਾਂ model, top model. Top model 'ਚ ਕੀ ਮਿਲ ਜਾਂਦਾ ਆਪਾਂ ਨੂੰ? ਆਟੋ ਕਲਾਈਮੇਟ ਏਸੀ, ਇਹ ਬੈਕ ਵਾਈਪਰ, ਨੰਬਰ ਪੰਜਾਬ ਦਾ ਗੱਡੀ ਦਾ। ਕੰਡੀਸ਼ਨ ਤਕਰੀਬਨ ਡੇਢ ਕੁ ਪੀਸ ਓਵਰ, ਮਤਲਬ ਥੋੜੀ ਥੋੜੀ ਟੱਚਿੰਗ ਹੀ ਆ ਉਹ ਵੀ ਉਸ ਉਸ ਪੀਸਾਂ ਤੇ, ਬਾਕੀ ਸਾਰੀ ਗੱਡੀ ਓਰੀਜਨਲ ਆ। ਵਿੱਚੋਂ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਿਲਕੁਲ ਜਵਾਨ ਪਿਆ, ਨਵੇਂ ਵਰਗਾ ਇੰਟੀਰੀਅਰ ਆ ਗੱਡੀ ਦਾ। ਰਿਮੋਟ ਵਾਲੀ ਕੀ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਇਸ ਵੇਰੀਐਂਟ ਦੇ, ਬੈਕ ਵਾਈਪਰ, ਡੀਫੋਗਰ। ਬਾਕੀ ਆਪਾਂ ਡੱਗੀ ਖੋਲ ਕੇ ਮਾੜੀ ਸਪੇਸ ਵੀ ਚੈੱਕ ਕਰਾ ਦਿੰਦੇ ਆ। ਜਿਵੇਂ ਆਪਾਂ ਲੈਣ ਜਾਂਦੇ ਨੇ ਅਲਟੋ ਵਗੈਰਾ ਜਾਂ ਕੇ ਦਸ ਛੋਟੀ ਗੱਡੀ ਲੈਣਾ ਚਾਹੁੰਦੇ ਆ, ਤਾਂ ਇਹ ਡੀਜ਼ਲ ਵੇਰੀਐਂਟ ਦੇ ਵਿੱਚ ਗੱਡੀ ਆਪਣੇ ਕੋਲ ਆ ਗਈ ਆ, ਦੋ ਹਜ਼ਾਰ ਚੌਦਾਂ ਮਾਡਲ। ਕੰਡੀਸ਼ਨ ਚੈੱਕ ਕਰ ਲਓ ਤੁਸੀਂ ਬੂਟ ਫਲੋਰ ਦੀ। ਪ੍ਰਾਈਵੇਟ ਗੱਡੀ, ਘਰੇਲੂ ਕਾਰ ਆ ਵੀਰੇ, ਦੂਜੇ ਨੌ ਸੈਕਿੰਡ ਓਨਰ ਗੱਡੀ ਆ ਇਹ। ਲਓ ਚੈੱਕ ਕਰ ਦੇਖੋ, ਮੋਡਿਊਲ ਵਗੈਰਾ ਜੈਕ ਰਾਡ ਪਾਨੇ ਦਾ ਉਵੇਂ ਹੀ ਪਿਆ, ਕੋਈ ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਗੱਡੀ ਐਕਸੀਡੈਂਟ ਨਹੀਂ। ਕਨੈਕਟਰ ਸਾਈਡ ਸਿਰਫ ਇਹਦੇ ਮਾੜਾ ਜਿਹਾ ਇੱਕ ਵਿੰਡੋ ਤੇ ਇੱਕ ਮਾੜਾ ਹਲਕਾ ਜਿਹਾ ਫੈਂਡਰ ਤੇ ਹਲਕੀ ਟੱਚਿੰਗ ਆ, ਪਰ ਗੱਡੀ ਓਰੀਜਨਲ ਆ। ਟਾਇਰ ਦੇਖ ਲਓ, ਚੈੱਕ ਚੈੱਕ ਕਰ ਲਓ, ਟਾਇਰ ਤਕਰੀਬਨ ਸੱਠ ਪਰਸੈਂਟ ਅੱਧ ਤੋਂ ਲਗਭਗ ਉੱਤੇ ਨੇ, ਸੱਠ ਪਰਸੈਂਟ ਟਾਇਰ ਨੇ ਗੱਡੀ ਦੇ। ਲਓ ਚੈੱਕ ਕਰੋ, ਇੰਟੀਰੀਅਰ ਚੈੱਕ ਕਰ ਲਓ ਚੰਗੀ ਤਰ੍ਹਾਂ ਗੱਡੀ ਦਾ। ਥੋੜਾ ਜਿਹਾ ਹਨੇਰਾ ਹੋ ਗਿਆ, ਪਰ ਕੋਈ ਗੱਲ ਨਹੀਂ, ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਸਾਰੀ ਡਿਟੇਲ ਗੱਡੀ ਦੀ ਦਵਾਂਗੇ ਸਾਰੀ total. Top model, number Punjab, ਚੌਦਾਂ ਬਾਰ੍ਹਵੀਂ ਦੀ, ਪੰਦਰਾਂ ਦੀ ਰਜਿਸਟਰਡ। ਪਾਸਿੰਗ ਆਪਾਂ ਤੁਹਾਨੂੰ ਦੱਸਿਆ ਜਿਵੇਂ ਪਾਸਿੰਗ ਗੱਡੀ ਦੀ ਹੈਗੀ ਆ, ਸਾਰਾ ਕੁਝ ਗੱਡੀ ਵਿੱਚ ਤੁਹਾਨੂੰ ਕੰਪਲੀਟ ਮਿਲੂਗਾ।
ਲੋ ਚੈੱਕ ਕਰ ਲਓ, ਗੋਡੇ ਗੋਡੇ ਚੈੱਕ ਕਰ ਲਓ ਗੱਡੀ ਦੇ, ਫੱਟੀ ਫੁੱਟੀ ਚੈੱਕ ਕਰ ਲਓ ਸਾਰੀ, ਆਰਾਮ ਨਾਲ ਦਿਖਾਓ ਬਸ। ਲਓ ਜੀ, ਕੋਈ ਬਲੋ ਨਹੀਂ, ਕੋਈ ਛਿੱਟਾ ਨਹੀਂ, ਕਿਸੇ ਪਾਸੇ ਲੱਗੀ ਵੱਜੀ ਨਹੀਂ, ਗੋਡੇ ਪਿੱਲਰਾਂ ਦੀ ਬਿਲਕੁਲ ਸਾਫ ਸੁਥਰੀ ਕਾਰ ਆ। ਬੈਟਰੀ ਬੂਟਰੀ ਵੀ ਬਿਲਕੁਲ ਵਧੀਆ ਪਈ ਆ ਗੱਡੀ ਦੀ। ਏਸੀ ਉਸੀ ਸਾਰਾ ਕੁਝ ਵਰਕਿੰਗ ਆ, ਹੀਟਰ ਹੂਟਰ ਸਾਰਾ ਕੁਝ ਗੱਡੀ ਦਾ ਕੱਲਾ ਕੱਲਾ ਫੰਕਸ਼ਨ ਵਰਕ ਕਰਦਾ, ਰਿਮੋਟ ਵਾਲੀ ਕੀ ਆ। ਗੱਲ ਕਰੀਏ ਗੱਡੀ ਦੇ ਇੱਕ ਰੇਟ ਦੀ, ਗੱਡੀ ਦਾ ਰੇਟ ਆਊਗਾ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਇਆ, ਇੱਕ ਲੱਖ ਸੱਠ ਹਜ਼ਾਰ ਰੁਪਇਆ। ਜ਼ਿਆਦਾ ਨੈਗੋਸ਼ੀਏਸ਼ਨ ਕੁਝ ਹੋਣਾ ਨਹੀਂ, ਤੀਹ ਤੱਕ ਗੱਡੀ ਦੀ ਪਾਸਿੰਗ ਆ। ਜੇ ਵਧੀਆ ਵਧੀਆ ਗੱਡੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਵਧੀਆ ਲੱਗਦੀ ਹੈ ਤਾਂ ਵੀਰੇ ਲਾਈਕ ਕਰ ਲਓ, ਸ਼ੇਅਰ ਕਰ ਲਓ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।